ਬਾਰਿਸ਼ ਦੀ ਅਜੇ ਕੋਈ ਪ੍ਰੈਡਿਕਸ਼ਨ ਨਹੀਂ ਹੈ। ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦੋ ਤਿੰਨ ਦਿਨ ਹੋਰ ਜਿਹੜੀਆਂ ਇਸੇ ਤਰ੍ਹਾਂ ਇੰਟੈਂਸ ਅਸੀਂ ਆਬਜ਼ਰਵ ਕਰ ਸਕਦੇ ਹਾਂ ਤੇ ਦੋ ਦਿਨ ਰੈੱਡ Alert ਔਰ ਫਿਰ ਉਨੱਤੀ ਤਰੀਕ ਨੂੰ ਜਿਹੜਾ ਔਰੇਂਜ Alert ਜਾਰੀ ਕੀਤਾ ਗਿਆ ਹੈ। ਜਿਹੜੀਆਂ ਵੀ ਤੁਸੀਂ ਅੱਜ ਕੱਲ੍ਹ ਫਸਲਾਂ ਖੇਤਾਂ ਦੇ ਵਿੱਚ ਲਾਈਆਂ ਹੋਈਆਂ ਨੇ, ਉਹਨਾਂ ਨੂੰ ਹਲਕਾ ਪਾਣੀ ਟਾਈਮ ਟੂ ਟਾਈਮ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਰਹੋ। ਵਜੇ ਤੋਂ ਬਾਅਦ ਕਰੋ, ਕਿਉਂਕਿ ਗਿਆਰਾਂ ਤੋਂ ਚਾਰ ਦੇ ਵਿੱਚ ਕਾਫੀ ਇੰਟੈਂਸ ਜਿਹੜੀਆਂ ਹੀਟ ਕੰਡੀਸ਼ਨਸ ਹੁੰਦੀਆਂ ਨੇ। ਨੇ ਇਹਨਾਂ ਦੇ ਵਿੱਚ ਜ਼ਰੂਰ ਹਲੇ ਹੀਟ ਵੇਵ ਕੰਡੀਸ਼ਨ ਸਪੈਸ਼ਲੀ ਉਨੱਤੀ ਤਰੀਕ ਤੱਕ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਰਿਲੀਫ ਸਾਨੂੰ। ਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ। ਪੰਦਰਾਂ ਮਈ ਤੋਂ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਔਰ ਜੇ ਅਸੀਂ ਕੱਲ੍ਹ ਦਾ ਮੈਕਸਿਮਮ ਟੈਂਪਰੇਚਰ ਦੇਖੀਏ ਤਾਂ ਕੱਲ੍ਹ ਤਰਤਾਲੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਤਿੰਨ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਪੁਆਇੰਟ ਛੇ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਚੌਵੀ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਤਾਪਮਾਨ ਨਾਰਮਲ ਤੋਂ ਉੱਪਰ ਚੱਲ ਰਹੇ ਨੇ ਔਰ ਰੀਜਨ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਜੇ ਅਸੀਂ ਕਲਾਊਡ ਪਿਕਚਰ ਦੇਖੀਏ ਤਾਂ ਫਿਲਹਾਲ ਕਿਸੇ ਤਰ੍ਹਾਂ ਦੇ ਸਿਸਟਮ ਦੀ ਕੋਈ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਵਿੱਚ ਬਾਰਿਸ਼ ਦੀ ਅਜੇ ਕੋਈ ਪ੍ਰੈਡਿਕਸ਼ਨ ਨਹੀਂ ਹੈ। ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦੋ ਤਿੰਨ ਦਿਨ ਹੋਰ ਜਿਹੜੀਆਂ ਇਸੇ ਤਰ੍ਹਾਂ ਇੰਟੈਂਸ ਅਸੀਂ ਆਬਜ਼ਰਵ ਕਰ ਸਕਦੇ ਹਾਂ। ਉਨੱਤੀ ਤਰੀਕ ਤੱਕ I M D ਵੱਲੋਂ ਜਿਹੜੀਆਂ ਸਵੀਅਰ ਹੀਟ ਵੇਵ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ, ਇਹਦੇ ਵਾਸਤੇ ਦੋ ਦਿਨ ਰੈੱਡ Alert ਔਰ ਫਿਰ ਉਨੱਤੀ ਤਰੀਕ ਨੂੰ ਜਿਹੜਾ ਔਰੇਂਜ Alert ਜਾਰੀ ਕੀਤਾ ਗਿਆ ਹੈ।
ਇਹ ਰੈੱਡ Alert ਜਿਹੜਾ ਕਿਹੜੇ ਕਿਹੜੇ ਦਿਨ ਹੋਇਆ ਜੀ, ਕਿਹੜੀ ਤੋਂ ਕਿਹੜੀ ਡੇਟ ਤੱਕ?
ਉਹਦੇ ਸਤਾਈ ਔਰ ਅਠਾਈ ਵਾਸਤੇ ਰੈੱਡ Alert ਔਰ ਉਨੱਤੀ ਵਾਸਤੇ ਔਰੇਂਜ Alert ਜਾਰੀ ਕੀਤਾ ਗਿਆ ਹੈ। ਉਹਦੇ ਤੋਂ ਬਾਅਦ ਥੋੜ੍ਹੀ ਜਿਹੀ ਰਿਲੀਫ ਸਾਨੂੰ ਹੀਟ ਵੇਵ ਦੇ ਵਿੱਚ ਮਿਲ ਸਕਦੀ ਹੈ।
ਜਿਵੇਂ ਕਿਸਾਨ ਨਵੀਂ ਫਸਲ ਲਗਾ ਉਗਾਉਣ ਲੱਗੇ, ਉਹਨਾਂ ਵਾਸਤੇ ਕੀ?
ਜੀ, ਫਾਰਮਰਸ ਨੂੰ ਅਸੀਂ ਪਹਿਲਾਂ ਵੀ ਇਹੀ ਸਲਾਹ ਦੇ ਰਹੇ ਹਾਂ ਕਿ ਜਿਹੜੀਆਂ ਵੀ ਤੁਸੀਂ ਅੱਜ ਕੱਲ੍ਹ ਫਸਲਾਂ ਖੇਤਾਂ ਦੇ ਵਿੱਚ ਲਾਈਆਂ ਹੋਈਆਂ ਨੇ, ਉਹਨਾਂ ਨੂੰ ਹਲਕਾ ਪਾਣੀ ਟਾਈਮ ਟੂ ਟਾਈਮ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਰਹੋ ਔਰ ਆਪਣੇ ਵਰਕਿੰਗ ਆਵਰਸ ਵੀ ਹੀਟ ਸਟ੍ਰੈਸ ਨੂੰ ਧਿਆਨ ਵਿੱਚ ਰੱਖ ਕੇ ਮੈਨੇਜ ਕਰੋ। ਗਿਆਰਾਂ ਵਜੇ ਤੋਂ ਪਹਿਲਾਂ ਕੰਮ ਕਰੋ ਜਾਂ ਚਾਰ ਵਜੇ ਤੋਂ ਬਾਅਦ ਕਰੋ, ਕਿਉਂਕਿ ਗਿਆਰਾਂ ਤੋਂ ਚਾਰ ਦੇ ਵਿੱਚ ਕਾਫੀ ਇੰਟੈਂਸ ਜਿਹੜੀਆਂ ਹੀਟ ਕੰਡੀਸ਼ਨਸ ਹੁੰਦੀਆਂ ਨੇ। ਔਰ ਖਾਣ ਪੀਣ ਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਪ੍ਰੋਪਰਲੀ ਡਾਈਟ ਲਓ, ਵੱਧ ਤੋਂ ਵੱਧ ਲਿਕੁਇਡਸ ਲਓ, ਬਾਡੀ ਨੂੰ ਹਾਈਡਰੇਟਿਡ ਰੱਖੋ। ਜਦੋਂ ਵੀ ਬਾਹਰ ਨਿਕਲਦੇ ਹੋ, ਆਪਦਾ ਸਿਰ ਔਰ ਬਾਕੀ ਸਾਰੇ ਬਾਡੀ ਪਾਰਟਸ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਤੁਹਾਡੀ ਸਿਹਤ 'ਤੇ ਨੁਕਸਾਨ ਨਾ ਹੋ ਸਕੇ।
ਮੈਮ, ਕੁਛ ਜਿਵੇਂ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਗਰਮੀ ਜ਼ਿਆਦਾ ਹੈ ਤੇ ਕੀ ਕੀ ਹਿਸਾਬ ਨਾਲ, ਕੋਈ ਕੀ ਹਿਸਾਬ ਹੈ ਗਰਮੀ?
ਜੀ, ਅਸੀਂ ਇਸ ਤਰ੍ਹਾਂ ਕੁਝ ਸਪੈਸੀਫਿਕ ਟ੍ਰੈਂਡ ਨਹੀਂ ਕਹਿ ਸਕਦੇ ਕਿਉਂਕਿ ਹਰ ਸਾਲ ਬੜੀ ਵੇਰੀਏਬਿਲਿਟੀ ਸਾਨੂੰ ਦੇਖਣ ਨੂੰ ਮਿਲ ਰਹੀ ਹੈਗੀ ਹੈ। ਜਿਵੇਂ ਹੁਣ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਤਰਤਾਲੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਪਿਛਲੇ ਸਾਲ ਇਸੀ ਦਿਨ ਤੇਤੀ ਡਿਗਰੀ ਸੈਂਟੀਗ੍ਰੇਡ ਸੀ, ਉਹਦੇ ਤੋਂ ਪਿਛਲੇ ਸਾਲ ਸੈਂਤੀ ਡਿਗਰੀ ਸੈਂਟੀਗ੍ਰੇਡ ਸੀ, ਜਦੋਂ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਤਰਤਾਲੀ ਪੁਆਇੰਟ ਚਾਰ ਹੀ ਸੀ। ਸੋ ਬੜੀਆਂ ਵੇਰੀਏਬਲ ਕੰਡੀਸ਼ਨਸ ਹਰ ਵਾਰੀ ਦੇਖਣ ਨੂੰ ਮਿਲਦੀਆਂ ਨੇ। ਵੇਰੀਏਬਿਲਿਟੀ ਜਿਹੜੀ ਵੈਦਰ ਦੇ ਵਿੱਚ ਕਾਫੀ ਜ਼ਿਆਦਾ ਹੈ।
ਪਿਛਲੇ ਸਾਲ ਦੇ ਅਕੋਰਡਿੰਗ ਇਸ ਸਾਲ ਘੱਟ ਗਰਮੀ ਜ਼ਿਆਦਾ ਹੈ?
ਜੇ ਅਸੀਂ ਜਿਹੜਾ ਹੁਣ ਪ੍ਰੀਵੇਲਿੰਗ ਚੱਲ ਰਿਹਾ ਹੈਗਾ, ਜਿਵੇਂ ਅੱਜ ਦਾ ਤਰਤਾਲੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਸੀ, ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ, ਪਿਛਲੇ ਸਾਲ ਛੱਬੀ ਮਈ ਨੂੰ ਤੇਤੀ ਡਿਗਰੀ ਸੈਂਟੀਗ੍ਰੇਡ ਸੀਗਾ।
ਸਰ, ਇਹ ਅੱਜ ਜਿਵੇਂ ਆਉਣ ਵਾਲੇ ਜੂਨ ਜੁਲਾਈ ਦਾ ਮਹੀਨਾ, ਕੀ ਗਰਮੀ ਦਾ ਇਹ ਅਨੁਮਾਨ ਲਗਾ ਸਕਦੇ ਹਾਂ ਮਤਲਬ ਕਿਸ ਤਰ੍ਹਾਂ ਦੀ ਗਰਮੀ ਰਹੇਗੀ?
ਅਸੀਂ ਇੰਨੀ ਲੰਬੀ ਪ੍ਰੈਡਿਕਸ਼ਨ ਤਾਂ ਨਹੀਂ ਦੇ ਸਕਦੇ ਜੀ, ਪਰ ਆਉਣ ਵਾਲੇ ਜਿਹੜੇ ਤਿੰਨ ਚਾਰ ਦਿਨ ਨੇ, ਇਹਨਾਂ ਦੇ ਵਿੱਚ ਜ਼ਰੂਰ ਹਲੇ ਹੀਟ ਵੇਵ ਕੰਡੀਸ਼ਨ ਸਪੈਸ਼ਲੀ ਉਨੱਤੀ ਤਰੀਕ ਤੱਕ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਉਹਦੇ ਤੋਂ ਬਾਅਦ ਥੋੜ੍ਹਾ ਜਿਹਾ ਰਿਲੀਫ ਸਾਨੂੰ ਮਿਲ ਸਕਦਾ।
ਬਾਰਿਸ਼ ਦੀ ਪ੍ਰੈਡਿਕਸ਼ਨ ਹੈਗੀ ਹੈ ਜੀ ਕੋਈ?
ਨਹੀਂ ਜੀ, ਹਲੇ ਅਸੀਂ ਕਿਸੇ ਤਰ੍ਹਾਂ ਦੇ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਫਿਲਹਾਲ ਕੋਈ ਪ੍ਰੈਡਿਕਸ਼ਨ ਨਹੀਂ ਹੈ, ਹੀਟ ਵੇਵ ਕੰਡੀਸ਼ਨਸ ਹੀ ਕੰਟੀਨਿਊ ਕਰਨ ਦੀ ਪ੍ਰੈਡਿਕਸ਼ਨ ਹੈ।
ਕਿਸਾਨਾਂ ਨੂੰ, ਲੋਕਾਂ ਨੂੰ ਕੀ ਸਲਾਹ ਹੈਗੀ ਤੁਹਾਡੇ?
ਕਿਸਾਨਾਂ ਨੂੰ ਇਹੀ ਸਲਾਹ ਦੇ ਰਹੇ ਹਾਂ ਜੀ ਕਿ ਟਾਈਮ ਟੂ ਟਾਈਮ ਜਿਹੜਾ ਹਲਕਾ ਪਾਣੀ ਕ੍ਰੌਪਸ ਨੂੰ ਲਾਉਂਦੇ ਰਹੋ। ਆਮ ਲੋਕਾਂ ਨੂੰ ਵੀ ਇਹੀ ਸਲਾਹ ਦੇ ਰਹੇ ਹਾਂ ਕਿ ਜਿਹੜੇ ਗਿਆਰਾਂ ਤੋਂ ਚਾਰ ਵਜੇ ਤੱਕ ਦਾ ਟਾਈਮ ਹੁੰਦਾ, ਬੜਾ ਇੰਟੈਂਸ ਹੀਟ ਹੁੰਦੀ ਹੈ ਉਦੋਂ, ਉਹਦੇ ਵਿੱਚ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ, ਘਰਾਂ ਤੋਂ ਬਾਹਰ ਨਾ ਨਿਕਲੋ, ਉਦੋਂ ਹੀ ਨਿਕਲੋ ਜਦੋਂ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਗੁਰੇਜ਼ ਕਰੋ ਔਰ ਹੈਲਦੀ ਡਾਈਟ ਲਓ, ਲਿਕੁਇਡਸ ਵੱਧ ਤੋਂ ਵੱਧ ਲਓ, ਬਾਡੀ ਨੂੰ ਹਾਈਡਰੇਟਿਡ ਰੱਖੋ। ਜਦੋਂ ਵੀ ਬਾਹਰ ਜਾਣਾ, ਆਪਦਾ ਹੈੱਡ ਔਰ ਬਾਕੀ ਵੀ ਬਾਡੀ ਪਾਰਟਸ ਸਾਰੇ ਕਵਰਡ ਰੱਖੋ ਤਾਂ ਕਿ ਹੀਟ ਸਟ੍ਰੈਸ ਦਾ ਤੁਹਾਡੀ ਸਿਹਤ 'ਤੇ ਕੋਈ ਨੁਕਸਾਨ ਨਾ ਹੋ ਸਕੇ।